ਨੇੜੇ ਹੋ ਕੇ ਚੰਗੀ ਤਰ੍ਹਾਂ ਦੇਖਣਾ ਚਾਹੀਏ।
ਥੱਲੇ ਬਹਿ ਜਾਣਾ, ਬਹਿ ਕੇ ਇੰਜ ਕਰਕੇ ਕਰ ਜਾ, ਪੱਟੀ ਲੈ ਲੈ। ਉਹ ਪੀੜੀ ਲੈ।
ਵਧੀਆ। 17 ਤੇ ਇੱਥੋਂ ਨਾ ਆਪਾਂ ਹੋਰ ਬਰਾਬਰ ਕੱਟ ਲਈਏ ਨਿਸ਼ਾਨੀ ਲਾ ਕੇ। ਇਹ ਪਹਿਲਾਂ ਆਪਾਂ ਇਧਰੋਂ ਕਛਹਿਰਾ ਕੱਟਣ ਦੀ ਵੀਡੀਓ ਆ ਤੇ ਇਹਨੂੰ ਪਹਿਲਾਂ ਆਪਾਂ ਬਰਾਬਰ ਕਰ ਲਈਏ। ਆਹ ਚੀਜ਼ ਘੱਟ ਵੱਧ ਆ ਜਿਹੜਾ ਉਹ ਕੱਟ ਲਈਏ। ਇਧਰੋਂ ਆਪਾਂ ਆ ਪੂਰਾ ਪੂਰਾ ਹੀ ਲੈ ਲਿਆ 17 ਇੰਚ, ਇਹੀ ਆਪਣਾ ਮੇਚਾ ਹੈ। ਹਾਂ, ਤੇ ਇੱਥੋਂ ਕੋਨੇ ਤੋਂ ਆਪਾਂ ਰੱਖ ਕੇ ਇੱਥੇ ਆਪਾਂ ਲੈਣਾ 35 ਇੰਚ। 35 ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ। ਫਿਰ ਇਹਨੂੰ ਇਸ ਕੋਨੇ ਤੋਂ ਇੱਧਰ ਆਪਾਂ ਮਿਣਨਾ ਤੇ 31 ਇੰਚ ਆ ਗਿਆ। ਤੇ 31 ਇੰਚ ਦਾ ਹੀ ਨਿਸ਼ਾਨ ਆਪਾਂ ਇੱਧਰ ਲਾ ਲੈਣਾ। ਤੇ 31 ਇੰਚ ਹੀ ਆਪਾਂ ਇੱਥੇ ਵਿਚਾਲੇ ਨਿਸ਼ਾਨ ਲਾ ਕੇ ਤੇ ਇਹਦੀ ਕਟਿੰਗ ਕਰ ਦੇਣੀ। ਇੱਧਰਲੀਆਂ ਸਾਈਡਾਂ ਤੋਂ ਆਪਾਂ ਛੋਟੇ ਛੋਟੇ ਕੱਟ ਦੇ ਨਿਸ਼ਾਨ ਲਾ ਲੈਣੇ ਨੇ ਇਸ ਤਰ੍ਹਾਂ। ਇਹ ਆਪਣਾ ਕਛਹਿਰਾ ਕੱਟਿਆ ਗਿਆ, ਇਹਨੂੰ ਸਿਉਣ ਲਾ ਕੇ ਫਿਰ ਕੱਟਾਂਗੇ। ਇੱਧਰ ਆਪਾਂ ਪੌਂਚੇ ਕੱਟ ਕਰ ਲਈਏ। ਪੌਂਚਿਆਂ ਲਈ ਆਪਾਂ ਨੂੰ ਇੱਕ ਪੌਂਚੇ ਲਈ 3 ਇੰਚ ਚਾਹੀਦਾ ਕੱਪੜਾ ਤੇ ਦੋ ਲਈ ਆਪਾਂ ਨੂੰ ਚਾਹੀਦਾ 6 ਇੰਚ ਕੱਪੜਾ। 6 ਇੰਚ ਦਾ ਹੀ ਆਪਾਂ ਇੱਧਰ ਨਿਸ਼ਾਨ ਲਾ ਲੈਂਦੇ ਆ, ਇੱਕ ਵਿਚਾਲੇ ਆਪਾਂ ਲਾ ਲੈਂਦੇ ਆ 3 ਇੰਚ ਦਾ ਉਧਰ। ਇਸ ਤਰ੍ਹਾਂ ਆਪਾਂ 3-3 ਇੰਚ ਦੀਆਂ ਦੋ ਪੱਟੀਆਂ ਕੱਟ ਲੈਣੀਆਂ ਨੇ। ਇਹ ਆਪਣੇ ਪੌਂਚੇ ਦੀਆਂ ਸਿੱਧੀਆਂ ਪੱਟੀਆਂ ਕੱਟੀਆਂ ਗਈਆਂ ਦੋ। ਤੇ ਇੱਥੇ ਆਪਾਂ ਨਾਲ ਇਹਦੇ ਵੀ 2-2 ਇੰਚ ਦੀਆਂ ਤਿੰਨ ਪੱਟੀਆਂ ਕੱਟ ਲੈਣੀਆਂ ਨੇ। 2-2 ਇੰਚ ਦੀਆਂ, ਇਹ ਵੀ ਆਪਾਂ 6 ਇੰਚ ਕੱਪੜਾ ਕੱਟ ਲੈਣਾ।
ਅੰਦਾਜ਼ੇ ਨਾਲ ਵੀ ਕੱਟ ਸਕਦੇ ਆ ਤੇ ਜੇ ਅੰਦਾਜ਼ਾ ਨਹੀਂ ਤਾਂ ਫਿਰ ਆਪਾਂ ਵਿੱਚ ਨੂੰ ਨਿਸ਼ਾਨੀਆਂ ਸਾਰੀਆਂ ਲਾ ਲੈਂਦੇ ਆ ਤੋੜ। ਜਿਨ੍ਹਾਂ ਨੇ ਕਟਿੰਗ ਕਦੀ ਨਹੀਂ ਕੀਤੀ, ਪਹਿਲੀ ਵਾਰ ਕਰਨੀ ਹੈ, ਤੇ ਉਹ ਨਿਸ਼ਾਨੀ ਵੀ ਲਾ ਸਕਦੇ ਨੇ। ਇਹ ਨਾਲੇ ਦੀਆਂ ਪੱਟੀਆਂ ਕੱਟੀਆਂ ਗਈਆਂ ਤੇ ਇਹਨਾਂ 'ਚ ਵੀ ਰੇਬ ਜੋੜ ਆਪਾਂ ਪਾਵਾਂਗੇ।
ਚੱਲ ਬਸ ਅਸੀਂ ਬਸ।
ਇਹ ਕਟਿੰਗ ਹੋ ਗਈ ਤੇ ਹੁਣ ਆਪਾਂ ਸਲਾਈਆਂ ਲਾ ਲਈਏ। ਪਹਿਲਾਂ ਇੱਧਰ ਦੀ ਲਾਵਾਂਗੇ ਤੇ ਇੱਧਰ ਦੀਆਂ ਦੋ ਲਾ ਕੇ ਫਿਰ ਆਪਾਂ ਮਿਲਦੇ ਹਾਂ। ਉੱਥੇ ਚੱਲੀਏ ਹੁਣ ਮਸ਼ੀਨ ਤੇ, ਹਨਾ। ਆਪਾਂ ਇੱਧਰ ਦੀ ਇਦਾਂ ਲੰਬੀ ਲਾਵਾਂਗੇ। ਆਹ ਬੰਦ ਵਾਲਾ ਪਾਸਾ ਤੇ ਆਹ ਕੰਨੀ ਵਾਲਾ ਪਾਸਾ, ਇੱਧਰ ਆਪਾਂ ਸਿਉਣ ਲਾਵਾਂਗੇ। ਇਹ ਤਿੰਨ ਹੀ ਸਿਉਣ ਲੱਗਣੀਆਂ ਨੇ, ਆਪਾਂ ਲਾ ਕੇ ਤੁਹਾਨੂੰ ਦਿਖਾਉਂਦੇ
ਬਾਅਦ
ਨਾ ਉੱਤਰ ਇਹ ਕੀ ਪਤਾ ਨਹੀਂ ਲੱਗਦਾ। ਇਹ ਲੰਬੀ ਸੀਨ ਆਪਾਂ ਲਾ ਲਈਏ ਤੇ ਇੱਧਰ ਆਪਾਂ ਕੱਟ ਲਾਇਆ ਸੀ ਨਾ ਜਿਹੜਾ, ਹੁਣ ਆਪਾਂ ਇਹਨੂੰ ਇਹਦੇ ਇਸ ਤਰ੍ਹਾਂ ਫੋਲਡ ਇੰਜ ਕਰ ਲੈਣਾ। ਇਸ ਕੱਟ ਨੂੰ ਬਰਾਬਰ ਕਰਕੇ ਆਪਾਂ ਸਿਲਾਈ ਆਪਣੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਲਾ ਲੈਣੀ ਹੈ। ਇਸ ਤਰ੍ਹਾਂ ਇੱਥੋਂ ਧਰਨੀ ਹੈ। ਆਰਾਮ ਨਾਲ ਇਹ ਦੇਖਣਾ ਤੁਸੀਂ, ਕਿਉਂਕਿ ਕਛਹਿਰੇ ਦੀ ਕਟਿੰਗ ਦੀ ਥੋੜੀ ਸਮਝ ਘੱਟ ਲੱਗਦੀ ਹੈ ਤੇ ਤੁਸੀਂ ਆਰਾਮ ਨਾਲ ਦੇਖਣਾ। ਕਟਰ ਪਤਾ ਨਹੀਂ ਕਿੱਥੇ ਆ ਜਾਂਦਾ। ਤੇ ਇਸ ਪਾਸੇ ਵੀ ਆਪਾਂ ਐਸੇ ਕੱਟ ਤੇ ਕਰਕੇ, ਐਸੇ ਕੱਟ ਤੇ ਤੇ ਇਧਰੋਂ ਇੰਜ ਚੰਗੀ ਤਰ੍ਹਾਂ ਫੜ ਲੈਣਾ।
ਦੂਜੇ ਪਾਸੇ ਨਹੀਂ ਲੱਗਦੀ।
ਹੂੰ।
ਇਹ ਪਾਸੇ ਨਹੀਂ ਲੱਗਦੀ।
ਨਹੀਂ, ਏਦਾਂ ਹੀ ਦੱਸ ਦਿੰਦੀ ਜੇ ਜਿੱਦਾਂ ਸਮਝ ਆਉਂਦੀ ਪਈ।
ਦੁਬਾਰਾ ਜਾ ਆ ਪ੍ਰੈਸ ਨਾਲ
ਚਲੋ ਬਸ ਹਾਂਜੀ ਬਣ ਜਾਏਗੀ। ਇੰਚੀ ਟੇਪ ਫੜਦੇ ਆਪਾਂ, ਇੰਚੀ ਟੇਪ ਨਾਲ ਨਿਸ਼ਾਨ।
ਲੈ ਦੱਸ ਦਈਏ ਪਹਿਲਾਂ ਮਾੜਾ ਜਿਹਾ, ਫਿਰ ਤਾਂ ਹੀ ਸਮਝ ਲੱਗਦੀ ਹੈ। ਲਓ ਜੀ, ਆ ਪਹਿਲਾਂ ਆਪਾਂ ਲੰਬੀ ਸਿਉਣ ਲਾਈ ਤੇ ਫਿਰ ਇੱਥੇ ਕੱਟ ਨਾਲ ਮਿਲਾ ਕੇ ਆਪਾਂ ਆਹ ਸਿਉਣਾ ਲਾਈਆਂ ਨੇ। ਤੇ ਹੁਣ ਜਿਹੜੀ ਕਟਿੰਗ ਕਰਨੀ ਹੈ ਆਪਾਂ, ਜਿੱਧਰੋਂ ਆਪਾਂ ਸਿਲਾਈ ਕੀਤੀ ਹੈ ਉਧਰੋਂ ਕਟਿੰਗ ਕਰਨੀ ਹੈ, ਜਿਹੜਾ ਪਲੇਨ ਪਾਸਾ ਹੈ ਥੱਲੇ ਰੱਖਣਾ ਹੈ। ਇਸ ਕੋਨੇ ਤੋਂ ਲੈ ਕੇ ਇਸ ਕੋਨੇ ਤੱਕ ਇੱਧਰੋਂ ਫੜੀ ਨਾ ਹਨਾ, ਠੀਕ ਹੈ ਨਾ। ਇੱਥੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ ਹੈ ਚਾਕ ਦੇ ਨਾਲ। ਪ੍ਰੈਸ ਨਾਲ ਵੀ ਬਣ ਜਾਂਦੀ ਹੈ, ਪਰ ਚਾਕ ਨਾਲ ਨਿਸ਼ਾਨੀ ਆਪਾਂ ਲਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਲੈਣੀ ਹੈ। ਇੱਥੋਂ ਫੜ ਕੇ ਤੇ ਇੱਥੇ ਪਹਿਲਾਂ ਬਰੀਕ ਜੀ ਕਟਿੰਗ ਕਰਨੀ ਹੈ। 1-2 ਮਿੰਟ ਧਿਆਨ ਰੱਖਣਾ ਆਪਾਂ ਸਿਲਾਈ ਨਾ ਕੱਟ ਜਾਏ। ਇੱਕ ਥੋੜਾ ਜਿਹਾ ਟੱਕ ਲੱਗ ਗਿਆ, ਫਿਰ ਆਪਾਂ ਵਿੱਚੋਂ ਵਿੱਚੋਂ ਕੱਟ ਲੈਣਾ। ਇਸ ਲਾਈਨ ਤੇ ਆਪਾਂ ਕੱਟਦੇ ਜਾਣਾ। ਕੱਟ ਲਿਆ ਤੇ ਖਿਆਲ ਰੱਖਣਾ ਥੱਲੇ ਵਾਲਾ ਪਾਸਾ ਨਾ ਕੱਟਿਆ ਜਾਏ, ਹਨਾ। ਆ ਕੋਨਿਆਂ ਤੋਂ ਫੜ ਕੇ ਝਾੜ ਲੈਣਾ, ਠੀਕ ਹੈ ਨਾ। ਦੇਖੋ ਨਾਲ ਤੇ ਇਹਨੂੰ ਆਪਾਂ ਇਸ ਤਰ੍ਹਾਂ ਮੋੜ ਦੇਣਾ, ਬਣਾ ਲਈ ਪਈ ਇਸ ਤਰ੍ਹਾਂ ਮੋੜ ਦੇਣਾ।
ਇਹਨੂੰ ਇੱਕੋ ਜਿਹੀ ਕਰ ਲੈਣਾ, ਜੇ ਕੋਈ ਹੋਵੇ ਘਾਟ ਵਾਧ ਤੇ ਆਪਾਂ ਸਾਰੀ ਉਹ ਕਰ ਲੈਣੀ ਸਹੀ। ਠੀਕ ਹੈ, ਆਪਣੇ ਇੱਕੋ ਜਿਹੇ ਇੱਧਰ ਆਪਣੇ ਪੌਂਚੇ ਬਣਨੇ ਨੇ, ਇੱਥੇ ਆਪਣੀ ਝੋਲੀ ਆਉਣੀ ਹੈ ਤੇ ਇੱਥੇ ਆਪਣਾ ਆਉਣਾ ਹੈ, ਆਪਣਾ ਚਿੜੀਆਂ ਬਣਨੀਆਂ ਨੇ ਨਾਲ ਪਾਉਣ ਵਾਸਤੇ। ਇੱਥੋਂ ਆਪਾਂ 1 ਇੰਚ ਡਾਊਨ ਦੇਣਾ। ਇੱਥੋਂ ਆਪਾਂ 1 ਇੰਚ ਹਮੇਸ਼ਾ ਹੀ ਡਾਊਨ ਦਿੰਦੇ। ਇਹ ਚਾਹੇ ਤੁਸੀਂ ਉਹਦੇ ਨਾਲ ਕੱਟ ਲਓ ਅੰਦਾਜ਼ੇ ਨਾਲ, ਚਾਹੇ ਥੋੜੀ ਨਿਸ਼ਾਨੀ ਲਾ ਲਓ, ਸੌਖਾ ਰਹਿੰਦਾ। ਇਸ ਤਰ੍ਹਾਂ ਇੱਥੋਂ ਆਪਾਂ 1 ਇੰਚ ਡਾਊਨ ਦੇ ਦੇਣਾ। ਹੁਣ ਇਹਨੂੰ ਇਸ ਤਰ੍ਹਾਂ ਆਪਦੇ ਵੱਲ ਨੂੰ ਘੁਮਾ ਕੇ ਤੇ 2 ਇੰਚ ਦੀ ਲਾ ਦਈਏ ਹਨਾ, ਕੱਟ 2 ਕੁ ਤਾਂ ਲੱਗੂਗੀ। ਚਿੜੀ ਬਣਾ ਕੇ ਫਿਰ ਉਹ ਤਾਂ ਜਿੰਨਾ ਮਰਜ਼ੀ ਉਹ ਕਰ ਲਓ ਹਨਾ। ਇੱਥੇ ਆਪਾਂ ਨਿਸ਼ਾਨੀ ਲਾ ਕੇ ਇੱਥੋਂ ਆਪਾਂ ਕੱਟ ਲੈਣਾ ਇੰਨਾ ਕੁ, ਠੀਕ ਹੈ। ਤੇ ਇੱਧਰਲੀ ਸਾਈਡ ਹੁਣ ਆਪਣੇ ਆ ਜਿਹੜੇ ਇੱਧਰ ਮੋੜੇ ਨੇ, ਇੱਧਰਲੀ ਸਾਈਡ ਆਪਣੇ ਪੌਂਚੇ ਬਣਨਗੇ। ਪੌਂਚੇ ਕਿੰਨੇ ਇੰਚ? 11,
11।
11 ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ ਇੱਥੇ, ਇੱਥੇ ਦੋਨਾਂ ਸਾਈਡਾਂ ਤੇ। ਆ ਆਪਣੀ 6 ਇੰਚ, ਇਹ ਆਪਣੀ ਖੁੱਲ ਕੇ ਬਣ ਜਾਣੀ, 12 ਇੰਚ ਆਪਣਾ ਹੋ ਰਹਿ ਜਾਣਾ ਆਸਣ। ਤੇ ਇੱਥੋਂ ਆਪਾਂ ਹੁਣ ਪੌਂਚੇ ਕੱਟ ਕਰ ਦਈਏ ਹਾਂ, ਕਰਦਾ
ਹੋਰ
ਇਹ ਵੀ ਇੰਜ ਕਰਕੇ।
ਹਾਂ, ਮਾੜਾ ਜਿਹਾ ਟੁੱਕ ਲਾਉਣਾ ਲੱਗਣਾ।
ਮਾੜਾ ਜਿਹਾ ਟੱਕ ਇੱਧਰ ਲਾ ਦੇਣਾ ਤੇ ਇਸੇ ਤਰ੍ਹਾਂ ਹੀ ਆਪਣੇ ਤੇ ਪੈਣੀ ਨਹੀਂ ਹਨਾ ਕੈਂਚੀ, ਉਧਰੋਂ ਕੱਟਦੇ ਆਪਾਂ।
ਚੱਲ ਇੱਧਰੋਂ ਕੱਟ ਲਈ।
ਇੱਥੋਂ ਆਪਾਂ ਇੰਜ ਬਰੀਕ ਜਿਹਾ ਨਿਸ਼ਾਨ ਲਾ ਕੇ ਨਾ, ਜਿਵੇਂ ਅੱਗੇ ਆਪਾਂ ਟੇਢਾ ਕੱਟਿਆ, ਥੋੜਾ ਜਿਹਾ ਹੋਰ ਕੱਟ ਲੈਂਦੇ ਹਾਂ ਤਾਂ ਕਿ ਕੈਂਚੀ ਪੈ ਜਾਵੇ ਵਿੱਚ, ਕੈਂਚੀ ਦੀ ਲੱਗੀ ਨਹੀਂ ਨਾ।
ਕੈਂਚੀ ਕੁਛ ਵੱਡੀ ਹੈ ਨਾ, ਇੱਕ ਛੋਟੀ ਕੈਂਚੀ ਲਿਓ।
ਚਲੋ ਜੀ, ਇੱਕ ਇਦਾਂ ਪੌਂਚਾ ਕੱਟੇ ਤੋਂ ਹੋ ਗਿਆ ਤੇ ਦੂਜਾ ਵੀ ਆਪਾਂ ਇਸ ਤਰ੍ਹਾਂ ਕਰ ਲੈਣਾ। ਕਟਰ ਵਗੈਰਾ ਹੋਵੇ ਨਾ ਉਹਦੇ ਨਾਲ, ਇਹ ਪਤਾ ਨਹੀਂ ਕਿੱਥੇ ਰੱਖਿਆ ਹੋਰ ਘਰ ਆ ਫਿਰ ਹੈਗਾ ਤਾਂ ਹੈਗਾ, ਲੱਭਿਆ ਨਹੀਂ ਮੈਨੂੰ। ਇਸ ਤੇ ਬਿਲਕੁਲ ਬਰੀਕ ਜਿਹਾ ਲਾ ਕੇ ਲੋ ਜੀ, ਇਹ ਆਪਣੀ ਕਛਹਿਰੇ ਦੀ ਕਟਿੰਗ ਹੋ ਗਈ, ਪਹੁੰਚੇ ਹੋ ਗਏ ਤੇ ਨਾਲ ਇਹਦਾ ਹੋ ਗਿਆ ਇਹ। ਤੇ ਜੇ ਸਟੀਚਿੰਗ ਦੇਖਣੀ ਹੋਈ ਤੇ ਅਗਲੀ ਵੀਡੀਓ 'ਚ ਆਪਾਂ ਸਟੀਚਿੰਗ ਦੀ ਪਾਵਾਂਗੇ ਕਛਹਿਰੇ ਦੀ ਸਿਲਾਈ। Thank you.